ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ ਤੇ ਅੱਜ ਹੁਣ ਆਪਾਂ ਹਜ਼ਾਰ ਸਪੈਦੇ ਦਾ ਬੂਟਾ ਲੈ ਕੇ ਆਏ, ਇਹਨੂੰ ਲਾਵਾਂਗੇ। ਮਾੜਾ ਜਿਹਾ ਕੰਮ ਝੋਨੇ ਝਾਨੇ ਦਾ ਨਿਬੜਦਾ, ਕਲੋਨ ਸਪੈਦਾ ਇਹਨੂੰ ਲਾ ਕੇ ਸਾਰੇ ਤੇ ਫਿਰ ਇਹ ਵੀ ਤੁਹਾਨੂੰ ਦੱਸਾਂਗੇ। ਇਹ ਬੰਨਾਂ ਤੇ ਜਿਹੜੇ ਆਪਣੇ ਥਾਂ ਵਾਧੂ ਪਏ ਬੰਨਾਂ ਸਾਰਿਆਂ ਦੇ ਲਾ ਦਾਂਗੇ ਜਿੱਥੇ ਸੇ ਲੋੜ ਆ, ਨਾਲੇ ਬੰਨਾਂ ਦੀ ਸਫਾਈ ਹੋ ਜਾਂਦੀ ਤੇ ਨਾਲੇ ਹੂੰ ਆ ਆਪਣੀ ਮੰਡ ਵਾਲੀ ਗੱਡੀ ਆ ਤੇ ਬਾਕੀ ਆਪੋ ਆਪਣੀ ਜਿਹੜਾ ਜਿਹੜਾ ਜਿੱਥੇ ਜਾਂਦਾ ਦੁਕਾਨਾਂ ਦਕੂਨਾਂ ਤੇ।
ਕੁੜੀ ਪਾ ਗਈ ਫੇਰ ਮੈਂ ਬਾਅਦ
ਚਲੋ ਜੀ, ਹੁਣ ਆਪਾਂ ਇਹ ਘੋੜੇ ਤੇ ਜਾਇਆ ਕਰਾਂਗੇ। ਜੀਪ ਦਾ ਕੰਮ ਹੋ ਗਿਆ ਬੰਦ। ਜੋਧ ਆਇਆ ਨਹੀਂ? ਉਹ ਫੱਟੀ ਤੇਲ ਹੈਗਾ ਇਹਦੇ 'ਚ, ਫੱਟੀ ਪਾ ਦੇ ਤੇ ਸਮਾਨ ਲੱਦੋ ਤੇ ਚੱਲੀਏ। ਹੁਣ ਅੱਜ ਆਫ ਰੋਡਿੰਗ ਹੋਣ ਡਈ ਆ ਟਰੈਕਟਰ ਤੇ, ਕੋਈ ਜ਼ਿਆਦਾ ਹੀ ਮੰਦਾ ਹਾਲ ਹੋ ਗਿਆ ਇਹ ਰਾਹ ਦਾ। ਹੁਣ ਟਰੈਕਟਰ ਤੇ ਜਾਇਆ ਕਰਾਂਗੇ, ਇਸ ਨਾਲ ਟਾਈਮ ਵੀ ਥੋੜਾ ਵੱਧ ਲੱਗਿਆ ਕਰਨਾ ਹੁਣ। ਪਿੰਡ ਨੂੰ ਹੁਣ ਸਾਡਾ ਇੱਧਰ ਦਾ ਨਿਬੜ ਗਿਆ ਵਾ ਸਾਰਾ ਕੰਮ ਫਾਈਨਲ, ਤੇ ਆਥਰਾ ਘੋੜਾ ਇੱਥੇ ਡੱਕਦਾ। ਚਲੋ ਉਹ ਸਾਰਾ ਸਮਾਨ ਲਾ ਲਿਆ ਆਪਣੀ ਗੱਡੀ ਤੋਂ, ਉਹ ਦੂਜਾ ਮਾਮਾ ਚਪਲਾਂ ਹੀ ਫੜ ਲਈ ਯਾਰ।
ਯਾਰ ਟਰੈਕਟਰ ਨਹੀਂ ਲਿਆਣਾ?
ਨਹੀਂ, ਇਹ ਮੈਂ ਕਾਹਤੇ ਜਾਣਾ ਰਾਮ ਨੂੰ ਪਿੰਡ ਵੇਲਾ ਨਾ ਕਿਸ ਤਰ੍ਹਾਂ ਕਰਦਾ ਠੋਲਿਆ ਏ ਮਾਮਾ, ਖਰਾਬੀਆਂ ਕਰਦਾ ਜੀਪ। ਹੁਣ ਰਾਹ ਹੋ ਗਿਆ ਖਰਾਬ ਆਪਣਾ ਹੈ। ਮਾਮੇ ਨੂੰ ਬੰਨ ਕੇ ਨਾ ਧੌਣ ਨੂੰ ਰੱਸੀ। ਓ ਵਾਹਿਗੁਰੂ।
बीच में चले जाओ मामू, इधर गिर जाएगा।
ਮਾਮੂ ਨੂੰ ਵਿਚਕਾਏ ਭਾਇਆ ਕਰੋ, ਲਾਰਾ ਵੱਜ ਗਿਆ, ਬੀਤਰ ਨਾ ਡੇਪੇ। ਆਹੋ, ਹੁਣ ਆਪਾਂ ਤਾਂ ਵਾਲੇ ਗੱਟੇ 'ਚ ਮੋਟਰਾਂ ਫਿੱਟ ਕਰਨੀਆਂ। ਇੱਧਰ ਸਾਰੇ ਹੋ ਗਈਆਂ ਵਾ, ਇੱਧਰ ਉੱਥੇ ਦੋ ਮੋਟਰਾਂ ਲਾ ਦਿੰਦੇ ਆ ਪਾਣੀ ਕੱਢਣ ਵਾਲੀਆਂ। ਬਾ ਮੀਂਹ ਹਟ ਕੇ ਦਰਿਆ ਥੱਲੇ ਚਲੇਗਾ ਤਾਂ ਆਪਣੇ ਆਪ ਪਾਣੀ ਜਿਹੜਾ ਘਟ ਜਾਣਾ।
ਲਓ ਜੀ, ਆਪਾਂ ਹੁਣ ਦੂਜੇ ਫਾਰਮ ਤੇ ਆ ਗਏ। ਇੱਥੇ ਮੋਟਰਾਂ ਜਿਸ ਤਰ੍ਹਾਂ ਨੀਵੇਂ ਨੂਵੇਂ ਖੱਤਿਆਂ 'ਚ ਪਾਣੀ ਕਾਫੀ ਹੋ ਗਿਆ ਵਾ, ਕਿਉਂਕਿ ਇੱਥੇ ਇਹੋ ਸਿਸਟਮ ਆ ਵੀ ਜੇ ਪਾਣੀ ਘੱਟ ਆ ਫਿਰ ਰੂੰ ਥੱਲੇ ਜ਼ਿਆਦਾ ਲਾਉਣਾ ਪੈਂਦਾ, ਰੇਤ ਵਾ, ਤੇ ਜਦੋਂ ਸੇਮ ਹੋ ਜਾਂਦੀ ਫਿਰ ਪਾਣੀ ਥੱਲੇ ਉਤਾਂਹ ਨੂੰ ਆਉਣ ਡਿਆ ਪੈਂਦਾ। ਇਸ ਕਰਕੇ ਮੋਟਰਾਂ ਮਾਟਰਾਂ ਲੱਗੀਆਂ ਹੋਣ, ਦਰਿਆ ਡਾਊਨ ਹੋਵੇ ਤੇ ਆਪਣੇ ਆਪ ਹੀ ਜਿਹੜਾ ਵਾ ਪਾਣੀ ਨਿਕਲਦਾ ਰਹਿੰਦਾ। ਤੇ ਪਹਿਲਾਂ ਮੋਟਰਾਂ ਲਾਈਆਂ ਇਹ ਪਾਣੀ ਝੋਨੇ ਦੇ ਵਿੱਚ ਪਾਉਣ ਨੂੰ, ਹੁਣ ਮੋਟਰਾਂ ਲਾਉਣੀਆਂ ਪੈਣੀਆਂ ਪਾਣੀ ਜਿਹੜਾ ਝੋਨੇ ਚੋਂ ਬਾਹਰ ਕੱਢਣ ਲਈ। ਤੇ ਅੱਜ ਇੱਕ ਬੰਨੇ ਲੱਗ ਗਈਆਂ ਵਾ, ਹੁਣ ਇੱਧਰਲਾ ਬੰਨਾ ਰਹਿ ਗਿਆ, ਇੱਧਰ ਵੀ ਲਾ ਕੇ ਤੇ ਹੌਲੀ ਹੌਲੀ ਜਿੰਨੀਆਂ ਜਿੰਨੀਆਂ ਲੱਗਦੀਆਂ ਜਾਣਗੀਆਂ ਲਾਈ ਜਾਵਾਂਗੇ ਤੇ ਕੰਮ ਖਿੱਚੀ ਜਾਵਾਂਗੇ, ਤਾਰਾਂ ਤੂਰਾਂ ਇਕੱਠੀਆਂ ਕਰਕੇ। ਤੇ ਅੱਜ ਇੱਕ ਗੱਲ ਕਰਦੇ ਆ ਯਾਰ, ਮੇਰੇ ਮਨ ਦੇ ਵਿੱਚ ਵਿਚਾਰ ਆਈ ਵੀ ਜਿੱਦਾਂ ਕਿਸੇ ਨੂੰ ਵੀ ਯਾਰ ਆਪਾਂ ਗੱਲ ਕਰਦੇ ਹਾਂ ਜਾਂ ਸਿਸਟਮ ਤੋਂ ਹੀ ਲਾਓ ਹਿਸਾਬ ਵੀ ਆਪਾਂ ਯਾਰ ਆਂਦੇ ਹਾਂ ਫਲਾਨਾ ਜਿਹੜਾ ਬੰਦਾ ਵਾ ਉਹ ਮੇਰੇ ਨਾਲ ਇੱਦਾਂ ਬੋਲਦਾ ਵਾ, ਢਿਮਕੜਾ ਇੱਦਾਂ ਬੋਲਦਾ ਵਾ, ਤੇ ਜਦੋਂ ਆਪਾਂ ਉਹਨੂੰ ਸਹੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹ ਫਿਰ ਵੀ ਇੱਕ ਦੂਜੇ ਨਾਲ ਲੜਾਈ ਹੋ ਜਾਂਦੀ ਆ। ਇਸ ਕਰਕੇ ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਆਹੁੰਦਾ ਯਾਰ ਵੀ ਜਿੰਨਾ ਵੀ ਹੋ ਸਕੇ, ਜੇ ਤੁਹਾਡੇ ਵਿੱਚ ਆਪਾਂ ਅਗਲੇ ਨੂੰ ਜੀ ਬਲੇਮ ਦੇਣ ਡਏ ਆ ਵੀ ਯਾਰ ਉਹ ਨਹੀਂ ਮੇਰੇ ਨਾਲ ਸ- ਸਹੀ ਬੋਲਦਾ, ਤੇ ਤੁਸੀਂ ਆਪਦੇ ਆਪ ਨੂੰ ਥੋੜ੍ਹਾ ਸੁਧਾਰ ਲਓ, ਕਿਉਂਕਿ ਇੱਕ ਕਦਮ ਪੁੱਟਿਆ ਨਾ ਜਿਹੜਾ ਵਾ ਪਰਿਵਾਰ ਦਾ ਰਿਸ਼ਤਾ ਵੀ ਆ ਤੇ ਜੋ ਵੀ ਆ ਨਾ ਨਾਲ ਚੱਲ ਕੇ ਤੇ ਬੜੀ ਅਗਾਂਹ ਲੰਮਾ ਚੱਲ ਜਾਂਦਾ। ਤੇ ਜੇ ਇੱਕ ਵਾਰੀ ਪੈਰ ਖਰਵਾ ਰੱਖ ਲਈਏ ਤੇ ਫਿਰ ਉਹ ਟੁੱਟਦਾ ਟੁੱਟਦਾ ਰਿਸ਼ਤਾ ਟੁੱਟ ਜਾਂਦਾ ਵਾ। ਇਸ ਕਰਕੇ ਜਿਹਦੇ ਵੀ ਵਿੱਚ ਸ਼ਮਤਾ ਹੋਵੇ ਵੀ ਮੈਂ ਵੀਰ ਆਪਦੇ ਆਪ ਨੂੰ ਬਦਲ ਸਕਦਾ, ਉਹ ਬਦਲ ਲੇ। ਇੱਕ ਨਾ ਦੋ ਨਾ ਤਿੰਨ ਦਿਨਾਂ ਬਾਅਦ ਜਾਂ ਦਸਾਂ ਦਿਨਾਂ ਬਾਅਦ ਜਿਹੜੇ ਬੰਦੇ ਵਾਸਤੇ ਆਪਾਂ ਬਦਲੇ ਹੋਏ ਨਾ, ਉਹਨੂੰ ਐਟੋਮੈਟਿਕ ਹੀ ਪਤਾ ਲੱਗ ਜਾਣਾ ਵੀ ਯਾਰ ਮੈਂ ਐਵੇਂ ਮਨ 'ਚ ਖਾਰ ਰੱਖਦਾ ਵੀ ਉਹ ਬੰਦੇ ਨੇ ਤੇ ਮੇਰੇ ਨਾਲ ਪਹਿਲ ਕੀਤੀ ਆ ਪਹਿਲਾਂ ਵੀ ਰਿਸ਼ਤਾ ਸੁਧਾਰਨ ਲਈ ਆਪਦੇ ਆਪ ਨੂੰ ਚੇਂਜ ਕੀਤਾ। ਇਸ ਕਰਕੇ ਜ਼ਰੂਰ ਕੋਸ਼ਿਸ਼ ਕਰਿਆ ਕਰੋ ਕੋਈ ਵੀ ਕੰਮ ਆ ਜਿਹਦੇ ਵਿੱਚ ਆਪਾਂ ਕਿਸੇ ਨੂੰ ਨਾ ਸੁਧਾਰਨ ਦੀ ਕੋਸ਼ਿਸ਼ ਕਰੀਏ, ਆਪਣੇ ਆਪ ਨੂੰ ਕਰਨ ਦੀ ਕੋਸ਼ਿਸ਼ ਕਰੀਏ ਤੇ ਆਪਦੀ ਸਮਤਾ ਜਿਹੜੀ ਆ ਪਰਮਾਤਮਾ ਨੇ ਆਪਾਂ ਨੂੰ ਬਲ ਬਖਸ਼ਿਆ ਤੇ ਆਪਾਂ ਨੀਵੇਂ ਹੋ ਜਾਈਏ। ਨੀਵੇਂ ਹੋਇਆ ਕੋਈ ਫਰਕ ਨਹੀਂ ਪੈਂਦਾ। ਦੋ ਦਿਨ ਕੋਈ ਆਖ ਦੂਗਾ ਥੱਲੇ ਲੱਗ ਗਿਆ, ਤਿੰਨ ਦਿਨ ਆਖ ਦੂਗਾ ਤੇ ਰਿਸ਼ਤਾ ਵੀ ਬਚ ਜੂਗਾ, ਆਪਦੇ ਮਨ ਨੂੰ ਤਾਂ ਤਸੱਲੀ ਹੋ ਜੂਗੀ ਨਾ। ਇਸ ਕਰਕੇ ਯਾਰ ਵਾਹਿਗੁਰੂ 'ਤੇ ਭਰੋਸਾ ਰੱਖਿਆ ਕਰੋ ਤੇ ਜੋ ਵੀ ਆ ਕੁਦਰਤ ਜਿਹੜੀ ਆ ਬੜੀ ਬੇਅੰਤ ਵਾ। ਜੇ ਅੱਜ ਤੁਹਾਡੇ ਨਾਲ ਕਿਸੇ ਨੇ ਮਾੜੀ ਗੱਲ ਕੀਤੀ ਆ ਨਾ, ਤੇ ਕੁਦਰਤ ਨੇ ਭੋਂ ਚੁਆ ਕੇ ਫਿਰ ਉਹਦੇ ਨਾਲ ਵੀ ਮਾੜੀ ਕਰ ਹੀ ਦੇਣੀ। ਸਿਰਫ ਉਹਦੇ 'ਤੇ ਰੱਖਿਆ ਕਰੋ ਵੀ ਪਰਮਾਤਮਾ ਤੇ ਵੇਂਹਦਾ ਹੀ ਆ ਨਾ। ਆਪ ਜਿਹੜਾ ਵਾ ਬਾਹਲਾ ਨਿਆਂ ਕਰਨ ਦੀ ਕੋਸ਼ਿਸ਼ ਨਾ ਕਰਿਆ ਕਰੋ, ਕਿਉਂਕਿ ਜਿਹਨੇ ਸ੍ਰਿਸ਼ਟੀ ਸਾਜੀ ਆ ਨਾ ਉਹਨੂੰ ਸਾਰਾ ਪਤਾ ਵਾ।
ਇਹ ਹੋ ਗਿਆ ਆਪਣੇ ਨੀਵੇਂ ਨੀਵੇਂ ਥਾਵਾਂ ਤੇ ਪਾਣੀ, ਤੇ ਲਾਵਾਂਗੇ ਮੋਟਰਾਂ ਪਾਣੀ ਨਿਕਾਲने ਕੇ लिए। ਨੀਲਾ ਕਾਫੀ ਆ ਗਿਆ ਹੈ।
ये वो रहा।
ਉਹ ਵੀ ਬੈਠਾ ਹੈ। ਵਾਹਿਗੁਰੂ। ਆਹ ਵਾ ਜਾਨਵਰ ਸਭ ਤੋਂ ਖਤਰਨਾਕ, ਬੜਾ ਝੋਨਾ ਵੱਢਦੇ ਜੀ। ਇਹਨੂੰ ਆਂਦੇ ਨੀਲਸਰ। ਇਹ ਹੀ ਆ ਆ ਪਾਣੀ ਆਣ ਕੇ ਇਕੱਠਾ ਹੋ ਜਾਂਦਾ ਵਾ ਪੈਲੀ ਦਾ। ਹੁਣ ਇੱਥੇ ਦੋ ਮੋਟਰਾਂ ਫਿੱਟ ਕਰਾਂਗੇ ਦਰਿਆ ਨੂੰ ਪਾਣੀ ਕੱਢਣ ਨੂੰ। ਮੋਟਰਾਂ ਲਾ ਕੇ ਪਾਣੀ ਕੱਢੀਦਾ ਵਾ। ਅੱਜ ਗਰਮੀ ਬੜੀ, ਦਸਤਾਰਾਂ ਦਸਤੂਰਾਂ ਖੁੱਲ ਗਈਆਂ, ਤੇ ਜਿੰਨਾ ਕੁ ਮੋਟਰਾਂ ਲਾ ਕੇ ਪਾਣੀ ਕੱਢੀਦਾ ਉਨਾ ਕੁ ਰੱਬ ਫੇਰ ਪਾ ਦਿੰਦਾ। ਓ ਯਾਰ ਉਹਨੂੰ ਹੁਣ ਮੈਂ ਉਹ ਫੋਨ ਉੱਥੇ ਰੱਖ ਆਇਆ ਵਾ ਤੇ ਕੀ ਯਾਰ ਤਿੰਨ ਵਾਰੀ ਤੇਰੇ ਸਾਹਮਣੇ ਬੋਲਿਆ ਲੱਕੜੀ। ਇੱਥੇ ਵੇਖੋ ਮੇਰੇ ਹਿਸਾਬ ਨਾਲ ਵਿੱਚ ਵਿੱਚ ਕਿਤੇ ਪਈ ਹੋਣੀ ਆ। ਹੁਣ ਮੋਟਰਾਂ ਮਾਟਰਾਂ ਫਿੱਟ ਕੀਤੀਆਂ, ਚਲਾਈਆਂ ਤੇ ਮੀਂਹ ਫੇਰ ਫੁੱਲ ਹੀ ਆ ਗਿਆ। ਬਾਕੀ ਪਰਮਾਤਮਾ ਨੂੰ ਕੋਈ ਨਹੀਂ ਮਿਲ ਸਕਦਾ, ਜੋ ਭਾਉਂਦਾ ਉਹੀ ਹੋਣਾ। ਜਾ ਸਾਵੰਤ ਤੂੰ ਚੱਲ ਜਾ ਯਾਰ, ਲੱਕੜੀ ਲੈ ਗਿਆ ਉਹ ਯਾਰ ਇੱਕ ਜਣਾ। ਚਲੋ ਜੀ ਪਿੰਡ ਦੀ ਤਿਆਰੀ। ਝੋਨਾ ਤੇ ਵੇਰ ਕੇ ਹੁਣ ਭਾਰਾ ਹੁੰਦਾ ਜਾਂਦਾ ਤੇ ਝੋਨਾ ਮੈਂ ਮੀਂਹ ਨਾਲ ਵੇਰ ਕੇ ਭਾਰਾ ਹੁੰਦਾ ਜਾਂਦਾ ਹੁਣ।
ਆ ਜੋ ਮੈਂ ਤੁਹਾਨੂੰ ਆਂਦਾ ਰਾਉਂਡ ਅਪ ਲੇਟ ਕਰਨ ਦਾ ਫਾਇਦਾ। ਹੁਣ ਰਾਉਂਡ ਅਪ ਪਹਿਲਾਂ ਕੀਤੀ ਹੁੰਦੀ, ਦੋਹਰੀ ਵਾਰ ਮਾਰਨੀ ਪੈਣੀ, ਤੇ ਮੈਂ ਲੇਟ ਕਰਦਾ ਤੇ ਹੁਣ ਐ ਵੱਟਾਂ ਰੜੀਆਂ ਹੋ ਜਾਣੀਆਂ। ਜਿੰਨਾ ਚਿਰ ਝੋਨਾ ਪੱਕਣਾ ਓਨਾ ਚਿਰ ਇਹਨਾਂ ਦੇ ਇੱਕ ਵੀ ਕੱਖ ਨਹੀਂ ਹੋਣਾ, ਨਹੀਂ ਤੇ ਦੋ ਵਾਰੀ ਮਾਰਨੀ ਪੈਣੀ, ਨਾਲੇ ਤੇ ਸਪਰੇਅ ਜਿਹੜੀ ਜਾਲੀ ਲਾਉਣੀ ਪੈਂਦੀ ਆ। ਟਾਈਮ ਹੋ ਗਿਆ ਆਪਣੀ ਦਾ, ਜਿਹੜੇ ਜਿਹੜੇ ਬੰਦਿਆਂ ਨੇ ਪਾਰ ਜਾਣਾ ਉਹਨਾਂ ਵਿੱਚ ਬਹਿ ਜਾਣਾ ਹੁਣ। ਚਲੋ ਚਲੋ ਜੋਨੋ, ਬੱਸ ਤਿਆਰ ਆ। ਇਹ ਕੀ ਹੈ? ਅੱਛਾ ਅੱਛਾ, ਜਾਮਣੂ ਆ ਭਰਾਵਾ। ਤਾਇਆ ਰੋਜ਼ ਫੋਨ ਦਾ, ਜਾਮਣੂ ਨਹੀਂ ਲਿਆਉਂਦਾ, ਜਾਮਣੂ ਨਹੀਂ ਲਿਆਉਂਦਾ। ਓਏ ਆ ਜਾਓ ਹੁਣ।
ਟਾਈਮ ਚਾਹ
ਉਹ ਤੈਨੂੰ ਉਹਨਾਂ ਨਾ ਹੁਣ ਉਹਨਾਂ ਨਵੇੜਨਾ ਨਹੀਂ ਨਾ।
ਉਹਨੂੰ ਤਾਂ ਖਾਣਾ ਪੀਣਾ ਚੰਗਾ ਆ ਗਿਆ ਚੰਗਾ ਨਹੀਂ
ਇਹ ਬੱਸ ਆਪਣੀ ਚੱਲ ਪਈ ਹੁਣ।
ਨਹੀਂ। ਪਹਿਲਾਂ ਵੱਡੇ ਆ ਖਾਣੇ ਵੀ ਤੇ ਦੂਜੇ ਆਉਂਦੇ ਕੈਮਰੇ ਵਾਲੇ ਹੋ ਗਏ। ਪੱਤਰਕਾਰ ਤੁਸੀਂ ਪੱਤਰਕਾਰਾਂ ਨੂੰ ਫਿਰ ਦੱਸ। ਆਹੋ, ਨਹੀਂ ਸਹੀ। ਹਾਂ, ਸਾਰਾ ਕੁਝ ਹੀ ਪੂਰਾ ਹੀ ਇਹਦੇ ਚ ਆਈ ਜਾਂਦਾ ਤੇ। ਹਾਂ,
ਇਹ ਫੜਾ ਖਿੱਚਣਾ ਪਊਗਾ ਕਿ ਨਹੀਂ?
ਉਹ ਖਿੱਚਿਆ ਤਾਂ ਹੈਗਾ।
ਉਹ ਤਾਂ ਅੱਖਾਂ ਦੇ ਹਿਸਾਬ ਨਾਲ ਖਿੱਚਣਾ ਪਊ।
ਬੜਾ ਝਾੜਦੀ ਆਪੇ ਨਾ ਚੱਲ ਜਾਣਾ।
ਸਾਡੇ ਮੁੰਡੇ ਮਾਣੇ ਦਾ ਮੁੰਡਾ ਤੇ ਇੱਕ ਉਹਨਾਂ ਦਾ ਗੋਰੇ ਦਾ, ਉਹਨਾਂ ਨੇ ਚਾਰ ਚਾਰ ਵੀ ਉਧਰ ਇਸ ਤਰ੍ਹਾਂ ਪਾ ਲਓ, ਪਰਲੇ ਬੰਨੇ ਪਾ ਲਓ, ਸੁੱਟ ਕੇ ਰੱਸਾ ਪਾ ਕੇ ਉਹਨਾਂ ਭਰਾਵਾ ਇਸ ਤਰ੍ਹਾਂ ਨਾ ਐ ਖੰਭਾ ਜਿਹਾ ਵੀ ਪਾ ਕੇ ਲਾਗੇ ਕਰੀਏ ਬਿਲਕੁਲ ਆ ਲਾਗੇ।
ਬਸ ਦੋ ਕੁ ਦਿਨ ਹੋਰ ਆ, ਟਰੈਕਟਰ ਲੰਘਣੋਂ ਵੀ ਹਟ ਜਾਣੇ ਹੁਣ।
ਹਟ ਜਾਣੇ ਆ, ਹਟ ਜਾਣੇ ਲੰਘ ਜਾਣੇ।
ਫੋਰ ਬਾਏ ਫੋਰ ਹੀ ਲੰਘਣਗੇ, ਇਹੋ ਜਿਹੇ ਨਹੀਂ ਲੰਘਦੇ।
ਇਹ ਬੰਦਿਆਂ ਵਾਲੇ ਝੋਨਾ ਬੰਦਿਆਂ ਦਾ ਰਹਿੰਦਾ ਲਾਉਣ ਵਾਲਾ।
ਆਹੋ, ਉਹਦੇ
ਇਹ ਜਿੱਥੇ ਤੂੰ ਗਿਆ।
ਫੇਰ ਉੱਤੋਂ ਦੀ ਆਇਆ ਕਰਾਂ ਜਿਸ ਤਰ੍ਹਾਂ ਅੱਗੇ ਆਉਂਦੇ ਹੁੰਦੇ, ਘੰਟਾ ਵੱਧ ਵੇਖ ਕੇ ਚੱਲਣਾ।
ਆਪਾਂ ਨੂੰ ਰਾਹ ਦੋ ਤਿੰਨ ਪੈ ਜਾਂਦੇ ਆ, ਜਿੱਧਰ ਦੀ ਮਰਜ਼ੀ ਆ ਜਾ।
ਆਹੋ,
ਤੇ ਮੂਲਿਆਂ ਨੂੰ ਤਾਰ ਕੇ ਥੋੜਾ ਜਿਹਾ ਕੱਚਾ, ਮੁੜ ਕੇ ਫੇਰ ਪੱਕੀ ਤੇ ਚੜ ਜਾ।
ਹੋਰ।